ਸਤਿ ਸ਼੍ਰੀ ਅਕਾਲ ਜੀ, ਹੋਰ ਤੁਸੀਂ ਸਭ ਠੀਕ ਠਾਕ ਹੋ? ਸੋ ਅੱਜ ਅਸੀਂ ਗੱਲ ਕਰਾਂਗੇ ਸਿਹਤ ਸਹੂਲਤਾਂ ਨੂੰ ਲੈ ਕੇ ਇੱਕ ਵੀਡੀਓ ਜਿਹੜੀ ਕਿ ਸਾਹਮਣੇ ਆ ਰਹੀ ਹੈ। ਇਸ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਉਹ ਬਾਹਰ ਬੈਠੇ ਨੇ। ਇਹ ਤਸਵੀਰਾਂ ਨੇ ਹਸਪਤਾਲ ਦੀਆਂ। ਹਸਪਤਾਲ ਦੇ ਵਿੱਚ ਲਗਾਤਾਰ ਬਿਜਲੀ ਦੇ ਕੱਟ ਲੱਗਣ ਦੇ ਕਰਕੇ ਲੋਕ ਇੰਨੇ ਪਰੇਸ਼ਾਨ ਨੇ ਕਿ ਆਪਣੇ ਮਰੀਜ਼ਾਂ ਨੂੰ ਬਾਹਰ ਜਿਹੜੇ ਕਿ ਵਰਾਂਡੇ ਦੇ ਵਿੱਚ ਲੈ ਕੇ ਉਹਨਾਂ ਨੂੰ ਪੱਖੀਆਂ ਝੱਲਦੇ ਨਜ਼ਰ ਆ ਰਹੇ ਨੇ। ਇਹ ਹੈ ਅੱਜ ਦੇ ਸਮੇਂ ਦੀ ਲੋੜ, ਜਿੱਥੇ ਲੋਕ ਆਪਣਾ ਇਲਾਜ ਕਰਵਾਉਣ ਆਉਂਦੇ ਨੇ, ਜਿੱਥੇ ਉਹਨਾਂ ਨੂੰ ਉਮੀਦ ਹੈ ਕਿ ਇੱਥੇ ਆਵਾਂਗੇ ਸਾਡੇ ਦੁੱਖ ਘਟਣਗੇ, ਪਰ ਹਸਪਤਾਲਾਂ ਦੇ ਵਿੱਚ ਜਾ ਕੇ ਤਾਂ ਉਹਨਾਂ ਦੇ ਦੁੱਖ ਹੋਰ ਵੀ ਵੱਧਦੇ ਨਜ਼ਰ ਆ ਰਹੇ ਨੇ। ਇਹ ਤਸਵੀਰ ਹੈ ਪਟਿਆਲਾ ਦੇ ਸਭ ਤੋਂ ਵੱਡੇ ਹਸਪਤਾਲ ਰਜਿੰਦਰਾ ਦੀਆਂ ਤਸਵੀਰਾਂ ਨੇ, ਜਿੱਥੇ ਕਿ 2-2 3-3 ਘੰਟੇ ਕੱਟ ਲੱਗਦੇ ਨੇ ਬਿਜਲੀ ਦੇ, ਜਿਸ ਕਰਕੇ ਹਸਪਤਾਲ ਦੇ ਵਿੱਚ ਦਾਖਲ ਮਰੀਜ਼ਾਂ ਨੂੰ ਇੰਨੀਆਂ ਪਰੇਸ਼ਾਨੀਆਂ ਆ ਰਹੀਆਂ ਨੇ ਕਿ ਇੱਕ ਤਾਂ ਉਹ ਪਹਿਲੀ ਤਕਲੀਫ ਦੇ ਵਿੱਚ ਹੁੰਦੇ ਨੇ ਤੇ ਦੂਜੇ ਪਾਸੇ ਬਿਜਲੀ ਦੇ ਕੱਟਾਂ ਕਰਕੇ ਇੰਨੇ ਪਰੇਸ਼ਾਨ ਹੋ ਚੁੱਕੇ ਨੇ ਕਿ ਆਪਣੇ ਤੜਫਦੇ ਮਰੀਜ਼ਾਂ ਨੂੰ ਬਾਹਰ ਬਰਾਂਡੇ ਦੇ ਵਿੱਚ ਥੱਲੇ ਪਾ ਕੇ ਉਹਨਾਂ ਨੂੰ ਪੱਖੀਆਂ ਝੱਲ ਕੇ ਗੁਜ਼ਾਰਾ ਕੀਤਾ ਜਾ ਰਿਹਾ ਹੈ। ਲੋਕ ਕਹਿੰਦੇ ਵੀ ਨਜ਼ਰ ਆ ਰਹੇ ਨੇ ਕਿ ਉਹ ਬਹੁਤ ਪਰੇਸ਼ਾਨ ਨੇ। ਅਜਿਹੀਆਂ ਸਿਹਤ ਸਹੂਲਤਾਂ ਦੇਖਣ ਨੂੰ ਮਿਲਣੀਆਂ ਨੇ। ਇੱਕ ਪਾਸੇ ਤਾਂ ਕਹਿੰਦੇ ਨੇ ਅਸੀਂ ਵੱਡੇ ਵੱਡੇ ਮਾਡਲ ਦੇਖਾਂਗੇ, ਪਰ ਦੂਜੇ ਪਾਸੇ ਸਿਹਤ ਸਹੂਲਤਾਂ ਨੂੰ ਲੈ ਕੇ ਜਿਹੜੇ ਮਾਡਲਾਂ ਦੀ ਗੱਲ ਕੀਤੀ ਜਾਂਦੀ ਹੈ ਤਾਂ ਅੱਜ ਜਿਹੜੇ ਮਾਡਲ ਸਾਨੂੰ ਦੇਖਣ ਨੂੰ ਮਿਲ ਰਹੇ ਨੇ ਇਹਨਾਂ ਬਾਰੇ ਕੀ ਕਹੋਗੇ? ਆਓ ਇੱਕ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ।
ਰਜਿੰਦਰਾ ਹਸਪਤਾਲ ਦਾ
ਆ ਬਜ਼ੁਰਗ ਬਾਪੂ ਜੀ ਨੇ ਦੇਖੋ। ਬਾਪੂ ਜੀ, ਕੀ ਲੱਗਦਾ ਇਹ ਬੱਚਾ ਤੁਹਾਡਾ?
ਇਹ ਮੁੰਡਾ ਬਾਈ ਮੇਰਾ।
ਆ ਦੇਖੋ, ਦੇਖੋ ਰਜਿੰਦਰਾ ਦੇ ਹਾਲ।
ਇੱਕ ਅੰਦਰ ਗੱਡੀ ਚੜ ਗਈ ਜੀ ਲਾਈਟ ਦੇ ਕਾਰਨ।
ਆ ਦੇਖੋ, ਆ ਦੇਖੋ, ਪੇਸ਼ੈਂਟਾਂ ਨੂੰ ਬਾਹਰ ਲੈ ਕੇ ਆਉਣ ਤੇ ਮਜਬੂਰ ਨੇ। 2 ਘੰਟੇ ਹੋ ਗਏ ਲਾਈਟ ਭੱਜੀ ਨੂੰ। ਮਾਤਾ ਕੀ, 3 ਘੰਟੇ ਹੋ ਗਏ ਲਾਈਟ ਭੱਜੀ ਨੂੰ।
ਡੇਲੀ ਬਾਈ ਲਾਈਟ ਡੇਲੀ।
ਆ ਦੇਖੋ, ਆ ਬੱਚਾ ਕਿੰਨਾ ਪਰੇਸ਼ਾਨ ਹੈ, ਦੇਖੋ। ਦੇਖੋ, ਇਹ ਤੋਂ ਬੁਰਾ ਹਾਲ ਕੀ ਹੋਊਗਾ ਯਾਰ। ਤੁਹਾਨੂੰ ਦਿਖਾਉਂਦੇ ਹਾਂ ਅੰਦਰ ਵਾਰਡ ਦਾ ਹਾਲ। ਠੀਕ ਹੈ, ਆ ਸਾਹਮਣੇ ਹੈਗਾ 13 ਨੰਬਰ ਵਾਰਡ, ਉਧਰ ਵੀ ਲਾਈਟ ਨਹੀਂ ਹੈਗੀ।
ਇਹ ਆ ਗਿਆ 14 ਨੰਬਰ।
ਆ ਗਿਆ 14 ਨੰਬਰ ਵਾਰਡ। ਆ ਦੇਖੋ, ਇੱਥੇ ਸਟਾਫ ਮੈਨ ਆ।
ਕੋਈ ਨਰਸ
ਦੇਖੋ, ਦੇਖੋ ਪੇਸ਼ੈਂਟਾਂ ਦੇ ਹਾਲ ਦੇਖੋ। ਦੇਖ ਲਓ।
ਇੱਕ ਪਾਸੇ ਵੱਡੇ ਵੱਡੇ ਦਾਅਵੇ ਤੇ ਦੂਜੇ ਪਾਸੇ ਦਾਅਵਿਆਂ ਨੂੰ ਖੋਖਲੇ ਕਰਨ ਦੀਆਂ ਤਸਵੀਰਾਂ। ਇੱਕ ਪਾਸੇ ਤਾਂ ਜਿਹੜਾ ਪਟਿਆਲਾ ਦਾ ਰਜਿੰਦਰਾ ਹਸਪਤਾਲ ਆ, ਸਭ ਤੋਂ ਵੱਡਾ ਹਸਪਤਾਲ ਆ, ਜਿੱਥੇ ਹਰ ਇੱਕ ਗਰੀਬ ਅਮੀਰ ਆਪਣਾ ਇਲਾਜ ਕਰਵਾਉਣ ਲਈ ਇੱਥੇ ਜਾਂਦਾ ਹੈ। ਲਗਾਤਾਰ ਇੱਥੋਂ ਅਨੇਕਾਂ ਵੀਡੀਓ ਪਹਿਲਾਂ ਸਾਫ਼ ਸਫਾਈ ਨੂੰ ਲੈ ਕੇ ਸਾਹਮਣੇ ਆਈਆਂ, ਡਾਕਟਰਾਂ ਦੀ ਕਮੀ ਨੂੰ ਲੈ ਕੇ ਆਈਆਂ, ਨਰਸਾਂ ਦੀ ਕਮੀ ਨੂੰ ਲੈ ਕੇ ਆਈਆਂ, ਤਾਂ ਹੁਣ ਤਾਂ ਹੱਦ ਹੀ ਹੋ ਗਈ ਕਿ ਜੇਕਰ ਮਰੀਜ਼ ਆਪਣਾ ਇਲਾਜ ਕਰਵਾਉਣ ਜਾ ਰਹੇ ਨੇ, ਉੱਥੇ ਉਹਨਾਂ ਨੂੰ ਪੱਖਾ ਤੱਕ ਵੀ ਨਸੀਬ ਨਹੀਂ ਹੋ ਰਿਹਾ। ਗਰਮੀ ਦੇ ਵਿੱਚ ਪਹਿਲੇ ਹੀ ਤਕਲੀਫ ਝੱਲ ਰਹੇ ਮਰੀਜ਼ਾਂ ਨੂੰ ਹੁਣ ਹੋਰ ਵੀ ਤਕਲੀਫਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਹੁਣ ਇੱਥੇ ਬੋਲਣ ਕਿ ਆਖਰ ਹੁਣ ਇਹਨਾਂ ਮਰੀਜ਼ਾਂ ਦੇ ਵਾਸਤੇ ਕਿਹੜੀ ਸਹੂਲਤ ਹੈ, ਜਿਹੜੀਆਂ ਵੱਡੀਆਂ ਵੱਡੀਆਂ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਸੀ। Bureau report, Chankata news.